ਡੈਮੋਕ੍ਰੇਸੀ ਦਾ ਚੌਥਾ ਪਿੱਲਰ ਕਿਹਾ ਗਿਆ ਪ੍ਰੈਸ ਨੂੰ। ਜਦੋਂ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਉਹ ਸੁਣਵਾਈ ਲਈ ਅਪੀਲ ਕੀਤੀ ਜਾਂਦੀ ਆ। ਅੱਜ ਸਰਦਾਰ ਸੁਖਦੇਵ ਸਿੰਘ ਨਾਨਕਪੁਰ ਜੀ ਨੇ ਤੁਹਾਨੂੰ ਵਿਸਤਾਰ 'ਚ ਸਾਰੀ ਚੀਜ਼ ਦੱਸ ਦਿੱਤੀ ਆ। ਐਚਐਸ ਵਾਲੀਆ ਜੀ ਨੇ ਵੀ ਕਲੀਅਰ ਕਰ ਦਿੱਤਾ। ਉਹ ਬੰਦਾ, ਜਿਹੜਾ ਬੰਦਾ ਕੱਲਾ ਉਹੀ ਬੰਦਾ ਵਾ ਕਿ ਹਰ ਬੰਦਾ ਉਹਨੂੰ ਜਾਤੀ ਸੂਚਕ ਸ਼ਬਦ ਬੋਲਦਾ? ਜੇ 8-10 ਉਹ ਕੰਪਲੇਂਟਾਂ ਕਰ ਚੁੱਕਾ ਲੋਕਾਂ ਦੇ ਖਿਲਾਫ, ਮਤਲਬ ਕਿ ਕੋਈ ਬੰਦਾ ਕਿ ਜਿਹੜੇ ਹਰ ਬੰਦਾ ਜਾ ਕੇ ਉਹਨੂੰ ਕਹਿੰਦਾ ਵਾ, ਉਹ ਬਲੈਕਮੇਲਰ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜੇ ਉਹਨੂੰ 1 ਸਾਲ ਦੀ ਸਜ਼ਾ ਵੀ ਹੋਈ ਆ, ਪਿਛਲੇ ਜਿਹੜੇ ਸਕੂਲ 'ਚ ਉਹ ਕਨਵੈਂਟ ਸਕੂਲ 'ਚ ਦਾ ਬੱਚਾ ਉੱਥੇ ਹੈਗਾ ਸੀ, ਉੱਥੇ ਉਹਨੇ ਮਿਸਬਿਹੇਵ ਕੀਤਾ। ਮੈਂ ਕਹਿੰਦਾ ਕਿ ਇਸ ਤਰ੍ਹਾਂ ਦੇ ਬੰਦੇ ਨੂੰ, ਕਿਉਂਕਿ ਇਹ ਸਮਾਜ ਨੂੰ ਖਰਾਬ ਕਰ ਰਹੇ ਆ, ਇਹ ਤਾਂ ਐਜੂਕੇਸ਼ਨ ਵੰਡ ਰਹੇ ਆ, ਜਿੱਦਾਂ ਐਚਐਸ ਵਾਲੀਆ ਸਾਹਿਬ ਨੇ ਕਿਹਾ।
ਤੁਹਾਡਾ ਕਹਿਣ ਦਾ ਮਤਲਬ ਕਿ ਪਾਰਟੀ ਆਉਣ ਵਾਲੇ ਟਾਈਮ ਤੇ ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੋਈ ਲਿਖਤੀ ਕੰਪਲੇਂਟ ਦਊਗੀ?
ਹਾਂ, ਅਸੀਂ ਦੇ ਰਹੇ, ਅੱਜ ਹੀ ਕਰ ਰਹੇ ਹਾਂ ਜੀ। ਅੱਜ ਅਸੀਂ ਜਿਹੜੇ ਐਸਸੀ ਸੈੱਲ ਦੇ ਚੇਅਰਮੈਨ ਹੈਗੇ ਆ ਪੰਜਾਬ ਦੇ, ਸਰਦਾਰ ਜਸਵੀਰ ਸਿੰਘ ਗੜੀ ਜੀ, ਅਸੀਂ ਉਹਨਾਂ ਨੂੰ ਲੈਟਰ ਪਾ ਰਹੇ ਹਾਂ, ਕਿਉਂਕਿ ਦੇਖੋ ਐਸਸੀ ਸਮਾਜ ਨੂੰ ਇਹ ਬੰਦਾ ਗਲਤ ਕਰ ਰਿਹਾ। ਇਹ ਬੰਦਾ ਗੜੀ ਸਾਹਿਬ ਬਹੁਤ ਵਧੀਆ ਵਾ, ਸਿਆਣੇ ਆ। ਉਹਨਾਂ ਨੇ 1 ਮਿੰਟ 'ਚ, ਤੁਸੀਂ ਦੇਖੋ, ਤੁਸੀਂ ਪ੍ਰੈਸ ਵਾਲੇ ਆਏ ਆ, ਤੁਸੀਂ ਇਸ ਗੱਲ ਨੂੰ ਸਮਝਦੇ ਆ ਕਿ ਅੱਜ ਅਸੀਂ ਤੁਹਾਨੂੰ ਵਿਸਤਾਰ ਸਾਰੀ ਚੀਜ਼ ਦੱਸੀ ਆ ਕਿ
ਇਸ ਸੰਬੰਧ ਵਿੱਚ ਤੁਸੀਂ ਜਿਹੜੇ ਕ੍ਰਿਸਚਨ ਦੇ ਅਹੁਦੇਦਾਰ ਨੇ ਜਾਂ ਉਹਨਾਂ ਨਾਲ ਵੀ ਮਿਲ ਰਹੇ ਹੋ ਤੁਸੀਂ?
ਹਾਂਜੀ। ਹਾਂਜੀ, ਆ ਦੇਖੋ, ਇਹ ਕ੍ਰਿਸਚਨ ਦਾ ਜਿਹੜੇ ਆਪਣੇ ਆਪ ਨੂੰ ਐਸਸੀ ਕਹਿ ਰਿਹਾ ਵਾ, ਹੁਣ ਆਹ ਦੇਖੋ, ਇਹ 'ਚ ਇਹਨੇ ਆਪਣੇ ਪੋਸਟਰ ਛਪਾ ਕੇ ਅਪੀਲ ਕੀਤੀ ਹੋਈ ਆ। ਮੈਂ ਸਮਝਦਾ ਕਿ ਇਦਾਂ ਦੇ ਬਲੈਕਮੇਲਰਾਂ ਨੂੰ ਪੂਰੇ ਸਮਾਜ ਤੋਂ ਦੂਰ ਰੱਖਣ ਲਈ ਪ੍ਰਸ਼ਾਸਨ ਨੂੰ ਇੱਥੇ ਕੜੀ ਕਾਰਵਾਈ ਕਰਨੀ ਚਾਹੀਦੀ ਆ, ਤਾਂ ਜੋ ਇਦਾਂ ਦਾ ਮਾਹੌਲ ਦੁਬਾਰਾ ਖਰਾਬ ਨਾ ਕੀਤਾ ਜਾ ਸਕੇ।
ਉਹ ਜਥੇਬੰਦੀ ਦੇ ਉੱਤੇ ਕੀ ਕਾਰਵਾਈ ਕਰਨੀ ਚਾਹੀਦੀ ਜਿਹੜੇ ਕਿ ਕਿਸਾਨ ਆਪਣੇ ਆਪ ਨੂੰ ਕਿਸਾਨ ਜਥੇਬੰਦੀਆਂ ਕਹਿੰਦੇ ਤੇ ਸ਼ਹਿਰ ਦੇ ਹਰ ਇੱਕ ਮਾਮਲੇ ਦੇ ਵਿੱਚ ਆਪਣੇ ਇੰਟਰਫੇਅਰ ਕਰਦੇ ਆ?
ਦੇਖੋ, ਉਹ ਬਿਲਕੁਲ।
ਚਾਹੀਦੀ ਹੈ ਪ੍ਰਸ਼ਾਸਨ।
ਦੇਖੋ, ਕਿਸਾਨ ਜਥੇਬੰਦੀ ਜੋ ਉਹਨੂੰ ਪਹਿਲਾਂ ਕੱਢਿਆ ਹੋਇਆ, ਉਹਨੇ ਇੱਕ ਨਵੀਂ ਆਪਣੀ ਜਥੇਬੰਦੀ ਬਣਾਈ ਆ। ਅਸੀਂ ਉਹਨੂੰ ਫਿਰ ਅਪੀਲ ਕਰਦੇ ਹਾਂ, ਵਾਲੀਆ ਸਾਹਿਬ ਨੇ ਕਿਹਾ ਕਿ ਅੱਜ ਹਾਲਾਤ ਕੀ ਆ, ਸੁਲਤਾਨਪੁਰ ਲੋਧੀ ਹੜ੍ਹ ਆਏ ਹੋਏ ਆ, ਤੁਸੀਂ ਉੱਥੇ ਆ ਕੇ ਦੇਖੋ ਕਿ ਤੁਸੀਂ ਲੋਕਾਂ ਨੂੰ ਬਲੈਕਮੇਲ ਕਰ ਰਹੇ ਆ, ਆਪਣੇ ਬੱਚਿਆਂ ਨੂੰ ਫ੍ਰੀ ਪੜ੍ਹਾ ਰਹੇ ਆ, ਉਹ ਵੀ ਕੰਪਲੀਟਾਂ ਕਰ ਰਹੇ ਆ। ਕਿੰਨੀ ਵੱਡੀ ਗੱਲ ਹੈ ਇਹ। ਮੈਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕ ਵਾਰ ਫਿਰ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਦੇ ਅਸੀਂ ਅਪੀਲ ਕਰਦੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਐਦਾਂ ਦੇ ਬੰਦਿਆਂ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਕਿ ਇਸ ਸਿਸਟਮ ਨੂੰ ਖਰਾਬ ਨਾ ਹੋਵੇ।
ਲਾਅ ਐਂਡ ਆਰਡਰ ਔਰ ਸਿਚੁਏਸ਼ਨ ਔਰ ਸਰਕਾਰ ਦਾ ਧਿਆਨ ਹੀ ਹੈ ਨਹੀਂ ਡਿਵੈਲਪਮੈਂਟ ਦਾ। ਸਰਕਾਰ ਦਾ ਧਿਆਨ ਪਤਾ ਕਿੱਥੇ ਆ? ਸੀਐਮ ਆਪਣੇ ਘਰੋਂ ਨਹੀਂ ਨਿਕਲਦਾ। ਦਿੱਲੀ ਵਾਲੇ ਆਂਦੇ ਆ, ਧਾੜਵੀ ਬਣੇ ਹੋਏ ਲੁੱਟ ਕੇ ਚਲ ਜਾਂਦੇ ਆ। ਮੰਡੀਆਂ, ਫਲੱਡਸ ਦੇ ਇਫੈਕਟਡ ਪੋਜੀਸ਼ਨਸ ਜੋ ਹੈਗੀਆਂ, ਕਾਰਪੋਰੇਸ਼ਨ ਦੇ ਕੰਮ, ਇਹ ਸਭ ਉਦੋਂ ਹੱਲ ਹੋਣਗੇ ਜਦੋਂ 2027 ਦੇ ਵਿੱਚ ਤੁਹਾਡੀ ਆਪਣੀ ਸਰਕਾਰ ਬਣੂ। ਔਰ ਇੱਕ ਵਾਅਦਾ ਕਰਦਾ, 2027 ਦੀ ਜਿੱਦਣ ਸਰਕਾਰ ਬਣ ਗਈ, ਪਹਿਲੇ 3 ਮਹੀਨਿਆਂ 'ਚ 500 ਬੰਦਾ ਕਪੂਰਥਲੇ ਕਾਰਪੋਰੇਸ਼ਨ ਦੇ ਵਿੱਚ ਪੱਕੇ ਤੌਰ ਤੇ ਭਰਤੀ ਕਰਾਂਗੇ। ਤੁਹਾਡੇ ਮਾਧਿਅਮ ਦੇ ਨਾਲ ਸਾਰੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ।
ਤੁਸੀਂ ਇਹ ਗੱਲ
ਕੋਈ ਤਰ੍ਹਾਂ ਦਾ ਕੋਈ ਫਰਕ ਨਹੀਂ, ਸਾਰੇ ਬੇਬੁਨਿਆਦ ਇਲਜ਼ਾਮ ਲਾ ਰਿਹਾ। ਅਗਲੀ ਬੇਨਤੀ ਮੈਂ ਇਹ ਕਰ ਰਿਹਾ ਕਿ ਜੇ ਅਸੀਂ ਕੁਝ ਗਲਤ ਕਰ ਰਹੇ ਹਾਂ, ਜੇ ਅਸੀਂ ਗਲਤ ਕਰ ਰਹੇ ਹਾਂ, ਬੱਚਾ ਸਾਡੇ ਉਹਦਾ ਪੇਰੈਂਟਸ ਸਾਡੇ ਸਕੂਲ ਫਿਰ ਆਉਣ ਲਈ ਕਿਉਂ ਮਿੰਨਤਾਂ ਕਰ ਰਹੇ ਆ? ਰੋਜ਼ ਡੀ ਆਫਿਸ ਜਾ ਕੇ ਬੈਠ ਜਾਂਦੇ ਆ ਕਿ ਸਾਡੇ ਬੱਚੇ ਨੂੰ ਉਸ ਸਕੂਲ ਦੇ ਵਿੱਚ ਦਾਖਲ ਕਰਾਇਆ ਜਾਵੇ, ਸਾਡੇ ਬੱਚੇ ਦੇ ਪੇਪਰ ਦਵਾਏ ਜਾਣ। ਜੇ ਅਸੀਂ ਗਲਤ ਕਰ ਰਹੇ ਆ, ਜਿਵੇਂ ਸਾਡੇ ਤੇ ਇਲਜ਼ਾਮ ਲਾ ਰਹੇ ਆ, ਤੇ ਫਿਰ ਸਾਡੀਆਂ ਮਿੰਨਤਾਂ ਕਿਉਂ ਕਰ ਰਹੇ ਆ? ਫਿਰ ਇੱਕ ਇਹ ਜਿਹੜਾ ਹੈਗਾ ਵਾ ਗੁਰਦੀਪ ਸਿੰਘ ਭੰਡਾਲ, ਇਹ ਕਹਿੰਦਾ ਜੀ ਅਨਅਧਿਕਾਰਤ ਲੇਡੀਜ਼ ਉੱਥੇ ਵੜੀ ਹੋਈ ਜੀ, ਬਕਵਾਸ ਕਰ ਰਿਹਾ। ਇਹ ਬੰਦੇ ਨੂੰ ਕਿਹਨੇ ਦਿੱਤੀ ਸੀ ਸਾਡੇ ਸਕੂਲ ਦੇ ਵਿੱਚ ਵੜਨ ਦੀ? ਚਾਰ ਪੰਜ ਬੰਦੇ ਲੈ ਕੇ ਇਹ ਬੰਦਾ ਸਾਡੇ ਸਕੂਲ ਦੇ ਵਿੱਚ ਜਾ ਕੇ ਵੜ ਗਿਆ। ਚਾਰ ਪੰਜ ਬੰਦੇ ਜਿਹੜੇ ਬਿਲਕੁਲ ਪਤਾ ਨਹੀਂ ਕੌਣ ਆ। ਸਾਡੇ ਉੱਥੇ ਛੋਟੇ ਛੋਟੇ ਬੱਚੇ ਹੁੰਦੇ ਸਕੂਲ ਦੇ ਵਿੱਚ, ਕਿਸੇ ਦੀ ਜਾਨ ਮਾਲ ਨੂੰ ਕੋਈ ਖਤਰਾ ਹੋ ਜਾਏ, ਇਦਾਂ ਦੇ ਬੰਦੇ ਵੜਨ ਦਾ ਕੀ ਮਤਲਬ? ਸਿਕਿਉਰਿਟੀ ਗਾਰਡ ਨਾਲ ਲੜ ਕੇ, ਉਹਨੂੰ ਗਾਲਾਂ ਕੱਢ ਕੇ ਸਾਡੇ ਸਕੂਲ ਦੇ ਵਿੱਚ ਇਹ ਬੰਦਾ ਵੜਦਾ ਵਾ। ਇਹ ਜਿਹੜਾ ਜੋ ਗੁਰਦੀਪ ਸਿੰਘ ਭੰਡਾਲ ਆ, ਅਖੌਤੀ ਕਿਸਾਨ ਆਗੂ, ਇਹ ਆਪਣਾ ਕਿਰਦਾਰ ਦੱਸੇ ਕਿ ਕੰਮ ਕੀ ਕਰਦਾ ਵਾ। ਇਹਦਾ ਕੋਈ ਕਾਰੋਬਾਰ ਨਹੀਂਗਾ, ਇਹਦਾ ਕੰਮ ਲੋਕਾਂ ਨੂੰ ਬਲੈਕਮੇਲ ਕਰਨਾ ਵਾ। ਇਹੀ ਕੁਝ ਸਾਡੇ ਨਾਲ ਕਰ ਰਿਹਾ ਵਾ। ਇਹਦੇ ਤਿੰਨ ਬੱਚੇ ਬਾਬਾ ਲਾਲ ਮੰਡੀ ਸਕੂਲ ਦੇ ਵਿੱਚ ਫ੍ਰੀ ਪੜ੍ਹ ਰਹੇ ਆ, ਉਹਨਾਂ ਦੀ ਕੋਈ ਫੀ ਪੇ ਨਹੀਂ ਕਰ ਰਿਹਾ। ਪਿਛਲੇ ਲਗਭਗ 7-8 ਸਾਲ ਤੋਂ ਫੀ ਨਹੀਂ ਦੇ ਰਿਹਾ ਉਹਨਾਂ ਦੀ, ਜਿਹਦੇ ਵਿੱਚ ਉਹਨਾਂ ਨੇ ਬਾਬਾ ਲਾਲ ਮਣੀ ਸਕੂਲ ਵਾਲੇ ਹਾਈ ਕੋਰਟ ਦੇ ਵਿੱਚ ਹੁਣ ਪਟੀਸ਼ਨ ਪਾਈ ਆ। ਇਸ ਤੋਂ ਇਲਾਵਾ ਕਦੇ ਖਾਦਾਂ ਦੀਆਂ ਦਵਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਉਹਨਾਂ ਨੂੰ ਬਲੈਕਮੇਲ ਕਰਦਾ, ਕਦੇ ਬੀਜਾਂ ਵਾਲੀਆਂ ਦਵਾਈਆਂ ਤੇ ਜਾ ਕੇ, ਕਦੇ ਸਕੂਲਾਂ ਵਾਲੇ। ਪਹਿਲਾਂ ਐਮਜੀਐਮ ਸਕੂਲ ਦੇ ਬਾਹਰ ਸੀਗਾ। ਮਤਲਬ ਇਹਦਾ ਕੰਮ ਹੀ ਬਲੈਕਮੇਲ ਕਰਨਾ, ਕੋਈ ਕਾਰੋਬਾਰ ਨਾ ਹੋਵੇ ਨਾ, ਇਹ ਦੱਸੇ ਕਿ ਮੈਂ ਆਹ ਕੰਮ ਕਰਦਾ ਵਾਂ।
ਵਰੁਣ ਅਟਵਾਲ ਆ ਜਿਹੜਾ ਸਟੂਡੈਂਟ, ਉਹ ਕਿੰਨੀ ਦੇਰ ਤੋਂ ਪੜ੍ਹ ਰਿਹਾ ਹੈ?
ਹਾਂਜੀ। ਇਹ ਸਾਡੇ ਸਕੂਲ 'ਚ ਜੀ ਪਿਛਲੇ ਲਗਭਗ 3 ਸਾਲ ਤੋਂ ਪੜ੍ਹ ਰਿਹਾ ਸੀਗਾ। ਇਹਦੇ ਫਾਦਰ ਦਾ ਜਿਹੜਾ ਕੰਮ ਆ ਨਾ ਜੀ, ਉਹ ਵੀ ਸੇਮ ਆ, ਇੱਕੋ ਕੈਟਾਗਰੀ ਦੇ ਬੰਦੇ ਜੁੜੇ ਹੋਏ ਆ। ਇਸ ਤੋਂ ਪਹਿਲਾਂ ਵੀ ਇਹਨੇ ਕ੍ਰਾਈਸਟਿੰਗ ਕਨਵੈਂਟ ਸਕੂਲ ਦੇ ਵਿੱਚ ਇਹਦੇ ਫਾਦਰ ਨੇ ਜਾ ਕੇ ਪ੍ਰਿੰਸੀਪਲ ਦੇ ਨਾਲ ਗਾਲੀ ਗਲੋਚ ਕੀਤਾ, ਬਦਤਮੀਜ਼ੀ ਕੀਤੀ, ਜਿੱਥੇ ਇਹਦੇ ਫਾਦਰ ਤੇ ਪਰਚਾ ਹੋਇਆ, ਜਿਹਦੇ ਵਿੱਚ ਉਹਨੂੰ 1 ਸਾਲ ਦੀ ਸਜ਼ਾ ਹੋਈ ਉੱਥੇ ਕ੍ਰਾਈਸਟਿੰਗ ਸਕੂਲ ਦੇ ਵਿੱਚ। ਉਸ ਤੋਂ ਬਾਅਦ ਇਹ ਮੇਰੇ ਤੋਂ ਪਹਿਲਾਂ ਜਿਹੜੀ ਮੈਨੇਜਮੈਂਟ ਸੀਗੀ ਉੱਥੇ ਆਇਆ, ਉੱਥੇ ਵੀ ਇਹਨੇ ਹੀ ਕੰਮ ਕੀਤਾ। ਉੱਥੋਂ ਇਹਨਾਂ ਨੂੰ ਬਜਾਜ ਸਾਹਿਬ ਨੇ ਇਹਦੇ ਬੱਚੇ ਨੂੰ ਸਕੂਲ ਚੋਂ ਕੱਢਿਆ। ਫਿਰ ਇਹ ਆਨੰਦ ਪਬਲਿਕ ਸਕੂਲ ਆਇਆ, ਮਤਲਬ ਕੋਈ ਪਹਿਲਾ ਸਕੂਲ ਨਹੀਂਗਾ, ਮੇਰੇ ਖਿਆਲ ਪੰਜਵਾਂ ਛੇਵਾਂ ਸਕੂਲ ਆ ਜਿੱਥੇ ਇਹਨਾਂ ਨੇ ਇਹ ਕੰਮ ਕੀਤਾ ਵਾ। ਮਤਲਬ
ਜਿਹੜੀ ਤੁਸੀਂ ਗੱਲ ਕੀਤੀ ਵੀ
ਪਲੈਨਿੰਗ ਇਹ ਆ ਜੀ, ਸਾਰੇ ਇਹਦੇ ਫਾਦਰ ਨੇ, ਪਿਤਾ ਜੀ ਨੇ, ਜਿਹੜੇ ਜੋਗਾ ਸਿੰਘ ਅਟਵਾਲ ਵਾ ਤੇ ਗੁਰਦੀਪ ਸਿੰਘ ਭੰਡਾਲ ਵਾ, ਸਾਰੇ ਮਾਸਟਰਮਾਈਂਡ ਬੰਦੇ ਇਹ ਸਾਰੇ ਦੇ ਇਹ ਆ। ਇੱਕ ਦਿਨ ਪਹਿਲਾਂ ਜੋਗਾ ਸਿੰਘ ਅਟਵਾਲ ਤੇ ਗੁਰਦੀਪ ਸਿੰਘ ਭੰਡਾਲ ਦੀ ਵੀਡੀਓ ਦੇਖ ਲਿਓ, ਉਹਦੇ ਜੋ ਕਹਿ ਰਿਹਾ ਕਿ ਇਸ ਵਾਰੀ ਅਸੀਂ ਵੱਡਾ ਐਕਸ਼ਨ ਲਵਾਂਗੇ, ਅਸੀਂ ਵੱਡਾ ਕੰਮ ਕਰਾਂਗੇ। ਇੱਕ ਦਿਨ ਪਹਿਲਾਂ ਸਾਡੇ ਸਕੂਲ ਦੇ ਬਾਹਰ ਖੜੇ ਹੋ ਕੇ ਵੀਡੀਓ ਬਣਾ ਕੇ ਕਹਿ ਰਿਹਾ। ਵੱਡਾ ਐਕਸ਼ਨ ਇਹਨਾਂ ਦਾ ਇਹੀ ਸੀਗਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਧਮਕੀ ਦੇ ਕੇ ਕਹਿ ਰਿਹਾ ਸੀਗਾ ਕਿ ਅਸੀਂ ਵੱਡਾ ਐਕਸ਼ਨ ਲਵਾਂਗੇ।
ਇੱਕ ਅਹਿਮ ਸਵਾਲ ਹੈ।
ਕ੍ਰਾਈਸਟ ਕਨਵੈਂਟ ਸਕੂਲ ਮੈਂ ਪਹਿਲਾਂ ਦੱਸ ਚੁੱਕਾ, ਕ੍ਰਾਈਸਟ ਕਨਵੈਂਟ ਸਕੂਲ ਦੇ ਵਿੱਚ ਜਾ ਕੇ ਵੀ ਜੋਗਾ ਸਿੰਘ ਅਟਵਾਲ ਨੇ ਪ੍ਰਿੰਸੀਪਲ ਨਾਲ ਬਦਤਮੀਜ਼ੀ ਕੀਤੀ, ਜਿਹਦੀ FIR ਦੀ ਕਾਪੀ ਹੈ ਜੀ, ਜਿਹਦੇ 'ਚ ਮਾਨਯੋਗ ਸੀਜੀਐਮ ਦੀ ਕੋਰਟ ਨੇ ਉਹਨਾਂ ਨੂੰ 1 ਸਾਲ ਦੀ ਸਜ਼ਾ ਕੀਤੀ ਹੋਈ ਹੈ। ਔਰ ਇਸ ਤੋਂ ਇਲਾਵਾ ਵੀ ਇੱਕ ਪਾਸੇ ਤੇ ਬੰਦਾ ਕਹਿੰਦਾ ਕਿ ਮੈਂ ਕ੍ਰਿਸਚੀਅਨ ਆ, ਦੂਸਰੇ ਪਾਸੇ ਲਗਭਗ 7-8 ਬੰਦਿਆਂ ਦੇ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਇਹਨੇ ਜਾਤੀ ਸੂਚਕ ਸ਼ਬਦ ਦੀ ਜਿਹੜੀ ਸ਼ਿਕਾਇਤ ਕੀਤੀ ਆ। ਮੇਰੇ ਖਿਲਾਫ ਵੀ ਇਹਨੇ ਐਸਸੀ ਕਮਿਸ਼ਨ ਚੰਡੀਗੜ੍ਹ ਨੂੰ ਜਾਤੀ ਸੂਚਕ ਸ਼ਬਦ ਦੀ ਸ਼ਿਕਾਇਤ ਕੀਤੀ। ਇਸ ਤੋਂ ਇਲਾਵਾ ਆਰਸੀਐਫ ਚ ਭਾਰਤੀ ਜੀ ਆ, ਇੱਕ ਬਹੁਤ ਨੇਕ ਇਨਸਾਨ ਆ, ਕਪੂਰਥਲੇ ਰਹਿੰਦੇ ਆ, ਉਹਨਾਂ ਦੇ ਖਿਲਾਫ ਸੇਮ ਸ਼ਿਕਾਇਤ ਕੀਤੀ। ਹੋਰ ਵੀ ਕਈ ਸ਼ਰੀਫ ਬੰਦਿਆਂ ਨੇ, ਉਹ ਵਿਚਾਰੇ ਬਾਅਦ ਵਿੱਚ ਸਗੋਂ ਇੱਕ ਤੇ ਦੋਸ਼ੀ ਉਹਨਾਂ ਨੂੰ ਤੰਗ ਕਰਦਾ, ਬਾਅਦ 'ਚ ਉਹ ਵਿਚਾਰੇ ਫਿਰ ਕੰਪਰੋਮਾਈਜ਼ ਕਰ ਲੈਂਦੇ। ਉਹ ਕਹਿੰਦੇ ਜੀ ਵੀ ਅਸੀਂ ਸ਼ਰੀਫ ਬੰਦੇ, ਅਸੀਂ ਇਹੋ ਜਿਹੇ ਬੰਦਿਆਂ ਨਾਲ ਲੜ ਨਹੀਂ ਸਕਦੇ। ਔਰ ਸ਼ਰੀਫ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਉਹਨਾਂ ਨੂੰ ਬਲੈਕਮੇਲ ਹੋਣ ਤੋਂ ਬਚਾਇਆ ਜਾਵੇ ਔਰ ਇਸ ਬੰਦੇ ਤੇ ਸਖਤ ਕਾਰਵਾਈ ਕੀਤੀ ਜਾਵੇ।